ਲੋ ਜੀ, ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਇੱਕ ਹੋਰ ਬਿਆਨ ਉਹਨਾਂ ਦੇ ਇੰਸਟਾਗ੍ਰਾਮ ਤੇ ਲਿਖਤੀ ਰੂਪ ਵਿੱਚ ਸਾਹਮਣੇ ਆਇਆ, ਜਿਹਦੇ ਵਿੱਚ ਅੰਮ੍ਰਿਤਪਾਲ ਸਿੰਘ ਦਾ ਕਹਿਣਾ ਹੈ ਕਿ ਮੈਂ ਹਲੇ ਫੜਿਆ ਨਹੀਂ ਗਿਆ, ਬਾਗੀ ਹਾਂ ਤੇ ਮੈਨੂੰ ਪਤਾ ਹੈ ਕਿ ਇੱਕ ਕਤਲ ਕੇਸ ਦੇ ਵਿੱਚ ਮੈਨੂੰ ਪੰਜ ਤੋਂ ਸੱਤ ਸਾਲ ਦੀ ਸਜ਼ਾ ਹੋ ਸਕਦੀ ਆ, ਇਸ ਤੋਂ ਵੱਧ ਸਮਾਂ ਵੀ ਜੇਲ੍ਹ ਵਿੱਚ ਰਹਿਣਾ ਪੈ ਸਕਦਾ। ਜਦੋਂ ਮੈਂ ਇੰਨਾ ਟਾਈਮ ਕਿਸੇ ਪਿੱਛੇ ਆਪਣੀ ਜ਼ਿੰਦਗੀ ਬਰਬਾਦ ਕਰਨੀ ਹੀ ਹੈ, ਜੇਲ੍ਹ ਵਿੱਚ ਸਮਾਂ ਬਿਤਾਉਣਾ ਹੀ ਆ, ਤਾਂ ਫਿਰ ਮੈਂ ਇੱਕ ਨਹੀਂ ਪੰਜ ਸੱਤ ਹੋਰ ਰੇੜ ਕੇ ਜਾਵਾਂਗਾ। ਮੈਂ ਨਹੀਂ ਦੇਖਣਾ ਕਿ ਸਾਹਮਣੇ ਵਾਲਾ ਮੁੰਡਾ ਹੈ ਜਾਂ ਕੁੜੀ ਹੈ, ਵਿਆਹਿਆ ਏ ਜਾਂ ਕੁਆਰਾ ਏ, ਜਿਹੜੇ ਇਸ ਤਰ੍ਹਾਂ ਦਾ ਦੀ ਲੱਚਰਤਾ ਫੈਲਾ ਰਹੇ ਨੇ। ਮੈਂ ਦੇਖਾਂਗਾ, ਚੌਵੀ ਘੰਟੇ ਦਾ ਟਾਈਮ ਦਿੰਦਾ ਹਾਂ, ਦੇਖਦਾ ਹਾਂ ਕਿਹੜੇ ਕਿਹੜੇ ਹੈਗੇ ਆ ਜਿਹੜੇ ਆਪਣੀਆਂ ਜਿਹੜੀਆਂ ਲੱਚਰਤਾ ਵਾਲੀਆਂ ਵੀਡੀਓ ਨੇ, ਅਸ਼ਲੀਲਤਾ ਵਾਲੀਆਂ ਵੀਡੀਓ ਨੇ, ਉਹਨਾਂ ਨੂੰ ਡਿਲੀਟ ਕਰਦੇ ਆ ਤੇ ਸਿੱਖ ਪੰਥ ਤੋਂ, ਲੋਕਾਂ ਤੋਂ ਮਾਫੀ ਮੰਗਦੇ ਆ, ਪੰਜਾਬ ਦੇ ਲੋਕਾਂ ਤੋਂ, ਤੇ ਕਿਹੜੇ ਨਹੀਂ ਮੰਗਦੇ। ਜਿਹੜੇ ਮਾਫੀ ਨਹੀਂ ਮੰਗਣਗੇ, ਮੇਰੀ ਗੱਡੀ ਮੈਂ ਉਹਨਾਂ ਦੇ ਸ਼ਹਿਰ ਵੱਲ ਨੂੰ ਸਿੱਧੀ ਕਰਾਂਗਾ। ਤੇ ਅੰਮ੍ਰਿਤਪਾਲ ਸਿੰਘ ਦਾ ਇਹ ਵੀ ਕਹਿਣਾ ਕਿ ਐਕਸ਼ਨ ਇੱਦਾਂ ਦਾ ਹੋਵੇਗਾ ਕਿ ਘਰ ਦੇ ਕਹਿਣਗੇ ਇਸ ਤੋਂ ਚੰਗਾ ਤਾਂ ਇਹਨੂੰ ਮਾਰ ਹੀ ਜਾਂਦੇ। ਕਹਿੰਦਾ ਫਿਰ ਜਿਹੜਾ YouTube ਆ ਜਾਂ ਬਲੂ ਟਿੱਕ ਆ, ਇਹਦਾ ਇਹੋ ਜਿਹੇ ਲੋਕ ਕੀ ਕਰਨਗੇ? ਤਾਂ ਤੁਹਾਡਾ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਬਿਆਨ ਬਾਰੇ ਕੀ ਵਿਚਾਰ ਆ, ਤੁਸੀਂ ਵੀ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਣਾ। ਅੱਜ ਜਦੋਂ ਪਹਿਲਾਂ ਲਾਈਵ ਕੀਤਾ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ, ਤਾਂ ਉਹਦੇ ਵਿੱਚ ਉਹਨਾਂ ਨੇ ਕਮਲ ਕੌਰ ਦੇ ਨਾਲ ਨਾਲ ਇੱਕ ਹੋਰ ਕੁੜੀ ਦਾ ਜ਼ਿਕਰ ਕੀਤਾ ਸੀ, ਦੀਪਿਕਾ ਲੁਥਰਾ ਦਾ। ਤਾਂ ਉਹ ਕੁੜੀ ਵੀ ਹੁਣ ਕੈਮਰਿਆਂ ਦੇ ਸਾਹਮਣੇ ਆਈ ਆ। ਉਹ ਕੁੜੀ ਕਹਿ ਰਹੀ ਆ ਕਿ ਮੈਂ ਜਦੋਂ ਅੰਮ੍ਰਿਤਪਾਲ ਸਿੰਘ ਨੇ, ਉਹਨਾਂ ਦੀ ਟੀਮ ਨੇ ਮੇਰੇ ਤੋਂ ਮਾਫੀ ਮੰਗਵਾਈ ਸੀ, ਮੇਰੇ ਤੋਂ ਵੀਡੀਓ ਡਿਲੀਟ ਕਰਵਾਈਆਂ ਸੀ, ਕੁਝ ਪੁਲਿਸ ਦੇ ਸਾਹਮਣੇ ਤੇ ਕੁਝ ਆਪ ਉਹਨਾਂ ਨੇ ਵੀਡੀਓ ਡਿਲੀਟ ਕੀਤੀਆਂ ਸੀ, ਤਾਂ ਮੈਂ ਉਹ ਸਾਰੀਆਂ ਵੀਡੀਓ ਡਿਲੀਟ ਕਰਤੀਆਂ ਸੀ ਤੇ ਉਸ ਤੋਂ ਬਾਅਦ ਮੈਂ ਕਦੇ ਵੀ ਉੱਦਾਂ ਦਾ ਕੰਟੈਂਟ ਨਹੀਂ ਪਾਇਆ। ਪਤਾ ਨਹੀਂ ਕਿਉਂ ਹੁਣ ਵੀ ਮੈਨੂੰ ਟਾਰਗੇਟ ਕੀਤਾ ਜਾ ਰਿਹਾ। ਉਹ ਕੁੜੀ ਕਾਫੀ ਡਰੀ ਹੋਈ ਆ ਤੇ ਪੁਲਿਸ ਤੋਂ ਮੰਗ ਕਰ ਰਹੀ ਆ ਕਿ ਸਾਡੀ ਸੁਰੱਖਿਆ ਕੀਤੀ ਜਾਵੇ, ਮੇਰੇ ਪਰਿਵਾਰ ਦੀ ਸੁਰੱਖਿਆ ਕੀਤੀ ਜਾਵੇ, ਸਾਨੂੰ ਸੁਰੱਖਿਆ ਦਿੱਤੀ ਜਾਵੇ ਤੇ ਨਾਲ ਹੀ ਮੇਰੀ ਵੀ ਜਾਨ ਨੂੰ ਖਤਰਾ। ਤੇ ਉਹਦਾ ਕਹਿਣਾ ਹੈ ਕਿ ਮੈਂ ਤਾਂ ਉਦੋਂ ਵੀ ਮਾਫੀ ਮੰਗ ਲਈ ਸੀ, ਫਿਰ ਪਤਾ ਨਹੀਂ ਕਿਉਂ ਜਦੋਂ ਮੈਂ ਕਦੇ ਵੀ ਇਸ ਤਰੀਕੇ ਦਾ ਕੰਟੈਂਟ ਨਹੀਂ ਪਾਇਆ ਤੇ ਫਿਰ ਮੈਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ। ਤੇ ਨਾਲ ਹੀ ਕੁਝ ਹੋਰ ਮੁੰਡੇ ਵੀ ਸਾਹਮਣੇ ਆਏ ਨੇ ਜਿਹੜੇ ਕਹਿ ਰਹੇ ਨੇ ਕਿ ਪਹਿਲਾਂ ਅਸੀਂ ਅਸ਼ਲੀਲ ਵੀਡੀਓ ਪਾਉਂਦੇ ਸੀ, ਪਰ ਅਸੀਂ ਮਾਫੀ ਮੰਗਦੇ ਹਾਂ ਸਾਰਿਆਂ ਤੋਂ ਤੇ ਅੱਗੇ ਤੋਂ ਅਸੀਂ ਅਜਿਹੀ ਕੋਈ ਵੀ ਵੀਡੀਓ ਜਿਹੜੀ ਨਹੀਂ ਪਾਵਾਂਗੇ। ਤਾਂ ਦੂਸਰੇ ਪਾਸੇ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਪੁਲਿਸ ਦਾ ਕਹਿਣਾ ਹੈ ਕਿ ਅਸੀਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਵਾਸਤੇ ਛਾਪੇਮਾਰੀ ਕਰ ਰਹੇ ਹਾਂ। ਅੱਗੇ ਚੱਲ ਕੇ ਇਸ ਮਾਮਲੇ ਵਿੱਚ ਕੀ ਹੁੰਦਾ, ਫਿਲਹਾਲ ਉਹ ਤਾਂ ਆਉਣ ਵਾਲਾ ਵਕਤ ਦੱਸੇਗਾ।
ਪਰ ਜਿਹੜੀ ਲੱਚਰਤਾ ਏ, ਅਸ਼ਲੀਲਤਾ ਏ, ਇਹ ਇੰਸਟਾਗ੍ਰਾਮ ਤੇ ਜਾਂ ਹੋਰ ਵੱਖ-ਵੱਖ ਸੋਸ਼ਲ ਮੀਡੀਆ ਐਪਸ ਤੇ ਕਾਫੀ ਫੈਲ ਰਹੀ ਆ, ਜਿਹਦਾ ਕੁਝ ਲੋਕ ਵਿਰੋਧ ਵੀ ਕਰ ਰਹੇ ਨੇ। ਲਗਾਤਾਰ ਕਹਿੰਦੇ ਆ ਰਹੇ ਨੇ ਕਿ ਇਸ ਚੀਜ਼ ਦਾ ਬੱਚਿਆਂ ਦੇ ਉੱਪਰ ਮਾੜਾ ਪ੍ਰਭਾਵ ਪੈਂਦਾ। ਇਹਦੇ ਤੇ ਹੁਣ ਜੋ ਕਮਲ ਕੌਰ ਦੀ ਜਿਹੜੀ ਕੰਚਨ ਕੁਮਾਰੀ ਸੀ, ਉਹਦੀ ਮੌਤ ਹੋਈ ਆ, ਉਹਦੇ ਤੇ ਲੋਕਾਂ ਦੇ ਤਰ੍ਹਾਂ ਤਰ੍ਹਾਂ ਦੇ ਵਿਚਾਰ ਆ ਰਹੇ ਨੇ। ਕੁਝ ਲੋਕ ਤਾਂ ਇਹ ਗੱਲ ਕਹਿ ਰਹੇ ਨੇ ਕਿ ਜੇਕਰ ਅਸੀਂ ਇਹਨਾਂ ਚੀਜ਼ਾਂ ਨੂੰ ਵੇਖਦੇ ਹਾਂ, ਜਿਹੜੇ ਲੋਕ ਅਸ਼ਲੀਲਤਾ ਫੈਲਾਉਂਦੇ ਨੇ ਉਹਨਾਂ ਦੇ ਫੋਲੋਅਰ ਬਣਦੇ ਹਾਂ, ਉਹਨਾਂ ਨੂੰ ਲਾਈਕ ਕਰਦੇ ਹਾਂ, ਉਹਨਾਂ ਚੀਜ਼ਾਂ ਨੂੰ ਦੇਖਦੇ ਹਾਂ, ਤਾਂ ਤਾਂ ਹੀ ਇਹਨਾਂ ਲੋਕਾਂ ਦੇ ਜਿਹੜੇ ਹੌਸਲੇ ਵੱਧਦੇ ਨੇ ਤੇ ਤਾਂ ਹੀ ਉਹ ਇਹ ਸਭ ਲੱਚਰਤਾ ਵਾਲੀਆਂ ਵੀਡੀਓ ਆ ਜਿਹੜੀਆਂ ਉਹ ਸੋਸ਼ਲ ਮੀਡੀਆ ਤੇ ਫੈਲਾਉਂਦੇ ਨੇ, ਜਿੱਥੇ ਕਿ ਚੰਗਾ ਕੰਟੈਂਟ ਆਉਂਦਾ, ਚੰਗੇ ਕੰਟੈਂਟ ਨੂੰ ਕੋਈ ਦੇਖਦਾ ਨਹੀਂ, ਲਾਈਕ ਨਹੀਂ ਕਰਦਾ। ਤੇ ਫਿਰ ਜਦੋਂ ਇਹੋ ਜਿਹੇ ਬੰਦਿਆਂ ਨੂੰ ਸ਼ਹਿ ਦਿੱਤੀ ਜਾਂਦੀ ਆ, ਉਹਨਾਂ ਨੂੰ ਲਾਈਕ ਕੀਤਾ ਜਾਂਦਾ, ਤਾਂ ਫਿਰ ਜਿਹੜਾ ਹੈਗਾ ਇਹੋ ਜਿਹਾ ਕੰਟੈਂਟ ਇਹ ਲੋਕ ਪਾਉਂਦੇ ਨੇ। ਕਿਤੇ ਨਾ ਕਿਤੇ ਅਸੀਂ ਲੋਕ ਵੀ ਇਹਦੇ ਵਿੱਚ ਦੋਸ਼ੀ ਹਾਂ ਜੋ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਨੇ। ਲੋਕਾਂ ਦਾ ਇੱਥੋਂ ਤੱਕ ਵੀ ਕਹਿਣਾ ਕਿ ਜਿਹੜਾ ਇਹ ਕੰਟੈਂਟ ਆ, ਇਹ ਕਿਤੇ ਬਾਹਰ ਦੇ ਲੋਕ ਤਾਂ ਦੇਖਦੇ ਨਹੀਂ, ਇਹ ਪੰਜਾਬੀ ਵਿੱਚ ਇਹਨਾਂ ਲੋਕਾਂ ਵੱਲੋਂ ਜਿਹੜਾ ਕੰਟੈਂਟ ਪੇਸ਼ ਕੀਤਾ ਜਾਂਦਾ ਤੇ ਫਿਰ ਪੰਜਾਬੀ ਲੋਕ ਹੀ ਇਹਨਾਂ ਲੋਕਾਂ ਨੂੰ ਫੋਲੋ ਕਰਦੇ ਨੇ ਤੇ ਉਹਨਾਂ ਨੂੰ ਦੇਖਦੇ ਨੇ। ਦੂਸਰੇ ਪਾਸੇ ਬਹੁਤ ਸਾਰੇ ਲੋਕਾਂ ਦੇ ਕਮੈਂਟ ਆ ਰਹੇ ਨੇ ਕਿ ਅਜਿਹਾ ਗੰਦ ਆ ਜਿਹੜਾ ਉਹ ਸਾਫ਼ ਹੋਣਾ ਚਾਹੀਦਾ ਤੇ ਜੋ ਵੀ ਐਕਸ਼ਨ ਕਮਲ ਕੌਰ ਤੇ ਜਾਂ ਕੰਚਨ ਕੁਮਾਰੀ ਤੇ ਲਿਆ ਗਿਆ ਉਹ ਠੀਕ ਆ। ਪਰ ਇਹਦੇ ਨਾਲ ਨਾਲ ਇੱਕ ਗੱਲ ਹੋਰ ਵੀ ਆ ਕਿ ਬੜੇ ਲੰਬੇ ਸਮੇਂ ਤੋਂ ਕੁਝ ਬੁੱਧੀਜੀਵੀ ਲੋਕ ਇਹ ਗੱਲ ਕਰਦੇ ਆ ਰਹੇ ਨੇ, ਇਹ ਮੰਗ ਕਰਦੇ ਆ ਰਹੇ ਨੇ ਕਿ ਜਿਹੜੀਆਂ ਫਿਲਮਾਂ ਸਰਕਾਰ ਦੀ ਦੇਖ ਰੇਖ ਹੇਠ ਬਣਦੀਆਂ ਨੇ, ਅਸ਼ਲੀਲਤਾ ਭਰੀਆਂ, ਲੱਚਰਤਾ ਭਰੀਆਂ, ਜਿਨ੍ਹਾਂ ਨੂੰ ਖਾਸ ਤੌਰ ਤੇ ਮਾਨਤਾ ਦਿੱਤੀ ਜਾਂਦੀ ਆ ਪੇਸ਼ ਕਰਨ ਵਾਸਤੇ, ਕਿਉਂਕਿ ਸੈਂਸਰ ਬੋਰਡ ਦੇ ਦੁਆਰਾ ਜਿਹੜੀਆਂ ਸਾਰੀਆਂ ਫਿਲਮਾਂ ਨੇ ਉਹ ਪੇਸ਼ ਕੀਤੀਆਂ ਜਾਂਦੀਆਂ, ਉਹਨਾਂ ਨੂੰ ਮਨਜ਼ੂਰੀ ਦਿੱਤੀ ਜਾਂਦੀ ਆ ਪੇਸ਼ ਕਰਨ ਦੀ। ਜਦੋਂ ਐਡੇ ਵੱਡੇ ਪੱਧਰ ਤੇ ਗੀਤਾਂ ਵਿੱਚ, ਫਿਲਮਾਂ ਵਿੱਚ ਅਸ਼ਲੀਲਤਾ ਫੈਲਾਈ ਜਾਂਦੀ ਆ, ਤਾਂ ਉਹਨਾਂ ਨੂੰ ਦੇਖ ਦੇਖ ਕੇ ਹੀ ਜਿਹੜੀ ਸਾਡੀ ਪੀੜ੍ਹੀ ਆ ਅਸ਼ਲੀਲਤਾ ਉਹਨਾਂ ਨੂੰ ਦੇਖ ਦੇਖ ਕੇ ਹੀ ਇਹ ਚੀਜ਼ਾਂ ਸਿੱਖ ਰਹੀ ਆ ਤੇ ਫਿਰ ਉਹ ਵੀ ਅਸ਼ਲੀਲ ਬਣ ਰਹੇ ਨੇ। ਜੇਕਰ ਕੋਈ ਇਸ ਚੀਜ਼ ਨੂੰ ਖਤਮ ਕਰਨਾ ਚਾਹੁੰਦਾ ਤਾਂ ਉਸ ਜੜ੍ਹ ਤੇ ਹੱਥ ਪਾਇਆ ਜਾਣਾ ਚਾਹੀਦਾ ਜਿਹੜੀ ਅਸ਼ਲੀਲਤਾ ਵੱਡੇ ਪੱਧਰ ਤੇ ਵੱਡੇ ਸੋਰਸਾਂ ਰਾਹੀਂ ਫੈਲਾਈ ਜਾ ਰਹੀ ਆ। ਵੱਡੇ ਵੱਡੇ ਕਲਾਕਾਰ, ਵੱਡੇ ਵੱਡੇ ਐਕਟਰ, ਵੱਡੇ ਵੱਡੇ ਜਿਹੜੇ ਗੀਤਕਾਰ ਆ, ਉਹ ਜਿਹੜੀ ਅਸ਼ਲੀਲਤਾ ਫੈਲਾ ਰਹੇ ਨੇ, ਜਾਂ ਜਿਹੜੇ ਫਿਲਮਾਂਕਣ ਕਰਨ ਵਾਲੇ ਨੇ ਵੱਖ-ਵੱਖ ਤਰ੍ਹਾਂ ਦੇ, ਜਿਹੜੀ ਉਹ ਅਸ਼ਲੀਲਤਾ ਫੈਲਾ ਰਹੇ ਨੇ। ਜੇ ਮੁੱਢ ਖਤਮ ਕੀਤਾ ਜਾਵੇ ਤਾਂ ਥੱਲੇ ਵੀ ਜਿਹੋ ਜਿਹਾ ਕੁਛ ਮੁੱਢ ਵਿੱਚੋਂ ਆਏਗਾ, ਜਿਹੋ ਜਿਹਾ ਕੁਛ ਮੁੱਢ ਵਿੱਚ ਪਰੋਸਿਆ ਜਾਏਗਾ, ਉਹੀ ਥੱਲੇ ਵੀ ਆਏਗਾ। ਇਸ ਕਰਕੇ ਜਿਹੜਾ ਮੁੱਢ ਆ ਉਹ ਸਾਫ਼ ਹੋਣਾ ਚਾਹੀਦਾ। ਐਵੇਂ ਜਿਹੜਾ ਇੱਕ ਅੱਧਾ ਬੰਦਾ ਮਾਰ ਕੇ ਜਾਂ ਕੁਝ ਕੁ ਜਾਣਿਆਂ ਨੂੰ, ਛੋਟਿਆਂ ਛੋਟਿਆਂ ਨੂੰ ਮਾਰ ਕੇ ਇਹ ਗੰਦ ਸਾਫ਼ ਨਹੀਂ ਹੋਣਾ। ਜਿਵੇਂ ਨਸ਼ੇ ਵੀ ਕਹਿੰਦੇ ਨੇ, ਲੋਕ ਮੰਗ ਕਰਦੇ ਨੇ ਕਿ ਜੜ੍ਹ ਤੇ ਹੱਥ ਪਾਇਆ ਜਾਵੇ। ਜੇਕਰ ਛੋਟੇ ਛੋਟੇ ਤੁਸੀਂ ਪਿੰਡਾਂ ਵਿੱਚ ਵੇਚਣ ਵਾਲਿਆਂ ਨੂੰ ਫੜੋਗੇ ਤਾਂ ਉਹਦੇ ਨਾਲ ਗੰਦ ਸਾਫ਼ ਨਹੀਂ ਹੋਣਾ। ਗੰਦ ਅਸਲ ਵਿੱਚ ਸਾਫ਼ ਹੋਊਗਾ ਜੇਕਰ ਜਿੱਥੋਂ ਨਸ਼ਾ ਫੈਲ ਰਿਹਾ, ਜਿਹੜੀ ਨਸ਼ੇ ਦੀ ਜੜ੍ਹ ਆ, ਜੇਕਰ ਤੁਸੀਂ ਉੱਥੇ ਹੱਥ ਪਾਓਗੇ ਤਾਂ ਨਸ਼ਾ ਖਤਮ ਹੋਣਾ, ਅਦਰਵਾਈਜ਼ ਕਦੇ ਨਹੀਂ ਹੋਣਾ। ਤੇ ਉਸੇ ਹੀ ਤਰੀਕੇ ਦੇ ਨਾਲ ਇਹ ਅਸ਼ਲੀਲਤਾ ਬਾਰੇ ਵੀ ਗੱਲ ਕੀਤੀ ਜਾ ਰਹੀ ਆ ਕਿ ਜੇਕਰ ਮੁੱਢ ਨੂੰ ਹੱਥ ਪਾਇਆ ਜਾਊਗਾ ਤਾਂ ਫੇਰ ਇਹ ਜਿਹੜਾ ਹੈਗਾ ਅਸ਼ਲੀਲ ਵੀਡੀਓ, ਅਸ਼ਲੀਲ ਕੰਟੈਂਟ ਆ, ਇਹ ਫੇਰ ਖਤਮ ਹੋ ਸਕਦਾ। ਅਲੱਗ-ਅਲੱਗ ਲੋਕਾਂ ਦੀ ਅਲੱਗ-ਅਲੱਗ ਰਾਏ ਆ। ਤੁਹਾਡੀ ਇਹਦੇ ਬਾਰੇ ਕੀ ਰਾਏ ਆ? ਤੁਹਾਡਾ ਇਹਦੇ ਬਾਰੇ ਕੀ ਵਿਚਾਰ ਆ? ਤੁਸੀਂ ਵੀ ਆਪਣਾ ਕਮੈਂਟ ਕਰਕੇ ਆਪਣਾ ਕੀਮਤੀ ਵਿਚਾਰ ਜ਼ਰੂਰ ਦੱਸਣਾ।